ਧੰਨ ਗੁਰੂ ਰਾਮਦਾਸ ਜੀ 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 ਪਿਆਰ ਚ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਤੇ ਪਿਆਰ ਚ ਆਖੋ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦਮਈ ਸਾਧ ਸੰਗਤ ਜੀਓ ਬਹੁਤ ਹੀ ਵੱਡਿਆਂ ਪਾਗਾਂ ਵਾਲੇ ਹੋ ਜੋ ਬਾਬਾ ਜੀ ਦੇ ਪਿਆਰ ਦੇ ਵਿੱਚ ਸਤਿਗੁਰ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਸਰਵਣ ਕਰਕੇ ਆਪਣਾ ਜਨਮ ਸਫਲਾ ਕਰੇ ਹੋ ਸਤਿਗੁਰ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਕੁਝ ਕੁ ਸਮਾਂ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣਾ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਦੇ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰ ਦੇ ਅਦਵ ਸਤਕਾਰ ਵਿੱਚ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਕਨਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਬਾਬਾ ਦੀਪ ਸਿੰਘ ਦੀ ਪਿਆਰ ਵਿੱਚ ਬੈਠੇ ਹੋਣਾ ਉਹ ਬਾਬਾ ਦੀਪ ਸਿੰਘ ਦਾ ਸ਼ਹੀਦੀ ਦੇ ਰਤ ਤੁਹਾਨੂੰ ਪਤਾ ਆ ਰਿਹਾ ਹੈ ਜੋ ਸੰਗਤਾਂ ਬਹੁਤ लाड़ ਕਰਦੀਆਂ ਨੇ ਬਾਬਾ ਜੀ ਨਾਲ ਬਹੁਤ ਹੀ ਪਿਆਰ ਕਰਦੀਆਂ ਨੇ ਤੇ ਬਾਬਾ ਜੀ ਵੀ ਸੰਗਤਾਂ ਨਾਲ ਬਹੁਤ ਪਿਆਰ ਕਰਦੇ ਨੇ ਮੇਰੇ ਬਾਬਾ ਜੀ ਦਾ ਧੰਨ ਬਾਬਾ ਦੀਪ ਸਿੰਘ ਦਾ ਆਗਮਨ ਹੁੰਦਾ ਹੈ ਪਾਉ ਵਿਣ ਦੀ ਧਰਤੀ ਤੇ 18 ਸਾਲ ਦੀ ਉਮਰ ਦੇ ਵਿੱਚ ਅਨੰਦਪੁਰ ਸੇ ਪਰਿਵਾਰ ਸਮੇਤ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਜਾਂਦੇ ਨੇ ਸਤਿਗੁਰ ਦੇ ਮਬਾਰਕ ਹੱਥਾਂ 'ਚੋਂ ਖੰਡੇ ਬਾਟੇ ਦੀ ਪੌਲ ਛਕਦੇ ਨੇ ਤੇ ਨਾਮ ਬਣ ਜਾਂਦਾ ਹੈ ਭਾਈ ਦੀਪ ਸਿੰਘ ਸਤਿਗੁਰ ਦੀ ਸ਼ਰਨ ਦੇ ਅਕੀ ਸਿਵਾ ਨਿਭਾਉਂਦੇ ਨੇ ਇੱਥੇ ਛਸ਼ਤਰ ਵਿਦਿਆ ਵੀ ਸਿੱਖੀ ਸਤਿਗੁਰ ਦੀ ਸ਼ਰਨ ਵਿੱਚ ਲੈ ਕੇ ਸ਼ਾਸਤਰ ਵਿਦਿਆ ਵੀ ਸਿੱਖੀ ਪਾਪ ਭਗਦੀ ਤੇ ਸ਼ਕਤੀ ਦਾ ਸਮੇਲ ਹੋ ਗਿਆ ਕੁਝ ਸਮੇਂ ਬਾਅਦ ਆਪਣੇ ਨਗਰ ਪਾਉਂਡ ਆ ਜਾਂਦੇ ਨੇ ਇਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਅਨੰਦਪੁਰ ਦਾ ਕਿਲਾ ਛੱਡਦੇ ਨੇ ਚਮਕੌਰ ਸਦੀ جنگ ਹੁੰਦੀ ਹੈ ਸਤਗੁਰੂ ਜੀ ਦੇ ਚਾਰੇ ਸਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਹੋਰ ਕਰੋ ਸਿੱਖ ਸ਼ਹੀਦ ਹੋ ਜਾਂਦੇ ਨੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ ਸਤਗੁਰੂ ਜੀ ਮਾਸ਼ੀ ਵਾੜੇ ਦੇ ਜੰਗਲਾਂ ਤੋਂ ਹੁੰਦਿਆਂ ਹੋਇਆਂ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਨਾ ਉੱਥੇ ਜਾ ਕੇ ਕਮਰ ਕੱਸਾ ਖੋਲਦੇ ਨੇ ਸਤਗੁਰੂ ਜੀ ਉੱਥੇ ਜਦੋਂ ਸਿੱਖਾਂ ਨੇ ਬੇਨਤੀ ਕੀਤੀ ਸਤਗੁਰੂ ਜੀ ਉਹਨੂੰ ਕਿਰਪਾ ਕਰੋ ਸਾਨੂੰ ਗੁਰਬਾਣੀ ਦੇ ਅਰਥ ਸਿਖਾਓ ਤੁਸੀਂ ਸਾਨੂੰ ਗੁਰਬਾਣੀ ਦੇ ਅਰਥ ਸਮਝਾਓ ਮਹਾਰਾਜ ਜੀ ਸਤਗੁਰੂ ਜੀ ਨੇ ਸਿੱਖਾਂ ਨੂੰ ਭੇਜਿਆ ਜਾਓ ਵੀ ਧੀਰਵਾਲ ਦੇ ਕੋਲ ਜਾਓ ਉੱਥੋਂ ਆਦ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਓ ਅਜੇ ਉਹਦੇ ਗੁਰਤਾ ਗੱਦੀ ਨਹੀਂ ਮਿਲੀ ਜਦੋਂ ਸਿੱਖ ਧੀਰਮਲ ਦੇ ਕੋਲ ਗਏ ਨਾ ਧੀਰਮਲ ਹੰਕਾਰੀ ਹੋ ਚੁੱਕਿਆ ਸੀ ਉਹਨੇ ਅੱਗੋਂ ਆਖਿਆ ਜੇ ਵਾਕਈ ਗੁਰੂ ਗੋਬਿੰਦ ਸਿੰਘ ਜੀ ਗੁਰਨਾਨਕ ਦੀ ਜੋਤ ਨਹੀਂ ਤਾਂ ਆਪ ਗੁਰਬਾਣੀ ਉਚਾਰਨ ਕਰ ਲੈਣ ਸਿੱਖਾਂ ਨੇ ਆ ਕੇ ਦੱਸਿਆ ਸਤਗੁਰ ਜੀ ਧੀਰਮਲ ਤਾਂ ਹੰਕਾਰੀ ਹੋ ਚੁੱਕਿਆ ਹੈ ਉਹ ਕਹਿੰਦਾ ਵਾਕਈ ਜੇ ਗੁਰੂ ਗੋਬਿੰਦ ਸਿੰਘ ਜੀ ਗੁਰਨਾਣਕ ਜੀ ਦੀ ਜੋਤ ਨੇ ਤੇ ਆਪ ਗੁਰਬਾਣੀ ਉਚਾਰਨ ਕਰ ਲੈਣਾ ਉਸ ਵੇਲੇ ਸਤਗੁਰੂ ਜੀ ਨੇ ਫਿਰ ਬਾਬਾ ਦੀਪ ਸਿੰਘ ਜੀ ਨੂੰ ਬੁਲਾਇਆ ਉਹਨਾਂ ਦੇ ਨਗਰ ਤੋਂ ਦੋ ਤੰਬੂ ਲਗਾਏ ਇੱਕ ਤੰਬੂ 'ਚ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਬੈਠ ਗਏ ਇੱਕ ਤੰਬੂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਗੁਰੂ ਕਲਗੀਧਰ ਪ੍ਰੀਤਮ ਨੇ ਅਧਿਆਤਮਕ ਬਲ ਦੇ ਨਾਲ ਗੁਰਬਾਣੀ ਉਚਾਰਨ ਕੀਤੀ ਗੁਰਮੁਖੋ ਤੇ ਲਿਖਣ ਵਾਲੇ ਨੇ ਭਾਈ ਮਨੀ ਸਿੰਘ ਜੀ ਤੇ ਉੱਪਰਲੀ ਸੇਵਾ ਕਰਨ ਵਾਲੇ ਮੇਰੇ ਬਾਬਾ ਦੀਪ ਸਿੰਘ ਜੀ ਜੋ ਕਾਗਜ ਕਲਮਾ ਸ਼ਾਈ ਇਹ ਸਾਰੀ ਸੇਵਾ ਨਿਭਾ ਰਹੇ ਨੇ ਧੰਨ ਬਾਬਾ ਦੀਪ ਸਿੰਘ ਜੀ ਵੇਖੋ ਬਾਬਾ ਜੀ ਗੁਰਬਾਣੀ ਨਾਲ ਕਿੰਨਾ ਪਿਆਰ ਕਰਦੇ ਨੇ ਜਿਸ ਕਲਮ ਦੇ ਨਾਲ ਇੱਕ ਵਾਰ ਗੁਰਬਾਣੀ ਲਿਖੀ ਜਾਂਦੀ ਹੈ ਉਸ ਕਲਮ ਤੇ ਦੁਬਾਰਾ ਬੁਲੇਟ ਨਹੀਂ ਲਗਾਉਂਦੇ ਬਾਬਾ ਜੀ ਨਵੀਂ ਕਲਮ ਦਿੰਦੇ ਨੇ ਪਾਗਾ ਵਾਲਿਓ ਕਿੰਨੀਆਂ ਕਲਮਾਂ ਘੜ ਕੇ ਬਾਬਾ ਜੀ ਨੇ ਰੱਖ ਲਈਆਂ ਨਾਲ ਸ਼ਾਈ ਤਿਆਰ ਕਰਦੇ ਨੇ ਤਕਰੀਬਨ 9 ਮਹੀਨੇ ਤੋਂ ਵੱਧ ਸਮਾਂ ਲੱਗਾ ਸਾਰੀ ਗੁਰਬਾਣੀ ਲਿਖਣ ਨੂੰ ਇਹਦੇ ਚ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਗੁਰਬਾਣੀ ਵੀ ਦਰਜ ਕਰ ਦਿੱਤੀ ਜੋ ਪਹਿਲਾ ਗ੍ਰੰਥ ਸੀ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਲਿਖਿਆ ਸੀ ਉੱਚ ਗੁਰੂ ਤੇਗ ਬਹਾਦਰ ਦੀ ਬਾਣੀ ਦਰਜ ਨਹੀਂ ਸੀ ਗੁਰਮਖੋ ਕਿ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਸ਼ੀ ਹੋਈ ਦੀ ਹੁਣ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਾਣੀ ਲਿਖੀ ਸਾਰੀ ਸਾਰਾ ਗ੍ਰੰਥ ਤਿਆਰ ਹੋ ਗਿਆ ਇਹਦੇ ਚ ਗੁਰੂ ਤੇਗ ਬਹਾਦਰ ਜੀ ਦੀ ਗੁਰਬਾਣੀ ਵੀ ਹੈ ਪਹਿਲੇ ਆਦ ਗ੍ਰੰਥ 30 ਰਾਗ ਸਨ ਹੁਣ 31 ਰਾਗ ਨੇ ਰਾਗ ਜਜਾਵੰਤੀ ਵੀ ਹੈ ਗੁਰਮਖੋ ਗੁਰ ਤੇਗ ਬਹਾਦਰ ਜੀ ਵੱਲੋਂ ਉਚਾਰਨ ਕੀਤਾ ਹੋਇਆ ਸਤ ਸੰਗਿਓ ਫਿਰ ਸਤਗੁਰੂ ਜੀ ਜਦੋਂ ਅਗਾਹਾਂ ਚਲੇ ਨਾ ਨਦੀਰ ਵੱਲ ਫਿਰ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਵੱਲ ਭੇਜਤਾ ਤਾਂ ਬਾਬਾ ਦੀਪ ਸਿੰਘ ਜੀ ਨੂੰ ਸਾਬੋ ਕੀ ਤਲਵੰਡੀ ਜਿਹਨੂੰ ਅਸੀਂ ਗੁਰੂ ਕੀ ਕਾਸ਼ੀ ਆਖਦੇ ਹਾਂ ਦਮਦਮਾ ਸਾਹਿਬ ਦੀ ਸਾਰੀ ਸੇਵਾ ਸਮਹਾਲ ਦਿੱਤੀ ਆ ਕਿਹਾ ਬਾਬਾ ਦੀਪ ਸਿੰਘ ਜੀ ਜੋਗ ਅਸਥਾਨ ਤੇ ਗੁਰਬਾਣੀ ਲੈ ਕੇ ਗੁਰਬਾਣੀ ਦੀਆਂ ਪੋਚੀਆਂ ਗੁਰਬਾਣੀ ਦੇ ਗੁਟਕੇ ਸਭ ਬਚਾਉਣੇ ਨੇ ਤੁਸੀਂ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ ਪੰਥ ਵਿੱਚ ਕਦੇ ਦੁੱਬਦਾ ਬਣ ਜਾਵੇ ਨਾ ਵਿੱਚ ਪੈ ਕੇ ਉਹ ਦੁੱਬਦਾ ਨੂੰ ਦੂਰ ਕਰਨਾ ਹੈ ਸਤ ਸੰਗਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਨਦੀਰ ਵੱਲ ਚਲੇ ਗਏ ਇੱਧਰ ਬਾਬਾ ਦੀਪ ਸਿੰਘ ਸਾਰੀ ਸੇਵਾ ਨਿਭਾਲਦੇ ਪਏ ਨੇ ਹਰ ਵੇਲੇ ਗੁਰਬਾਣੀ ਲਿਖਦੇ ਨੇ ਬਾਬਾ ਦੀਪ ਸਿੰਘ ਨੇ ਸਾਪੋ ਕੀ ਤਲਵੰਡੀ ਆਪ ਖੂਪਟਵਾਇਆ ਇੱਕ ਜਦੋਂ ਸਮਾਂ ਲੱਗਦਾ ਹੈ ਆਉਂਦੇ ਜਾਂਦੇ ਰਾਈਆਂ ਨੂੰ ਗੁਰਸਿੱਖਾਂ ਨੂੰ ਬਾਬਾ ਜੀ ਆਪ ਜਲ ਸ਼ਿਕਾਉਂਦੇ ਨੇ ਇੱਥੋਂ ਤੱਕ ਗੁਰਸਿੱਖਾਂ ਨੂੰ ਅੰਮ੍ਰਿਤ ਵੇਲੇ ਖੂਹ ਚੋਂ ਪਾਣੀ ਕੱਢ ਕੇ ਇਸ਼ਨਾਨ ਵੀ ਕਰਾਉਂਦੇ ਨੇ ਆਹਾਹਾ ਐਵੇਂ ਨਹੀਂ ਜੀ ਬਾਬਾ ਦੀਪ ਸਿੰਘ ਜੀ ਜੈ ਜੈਕਾਰ ਇੱਥੋਂ ਵੀ ਬੜੀ ਵੱਡੀ ਸਿੱਖਿਆ ਮਿਲਦੀ ਹੈ ਉਹ ਸਿੱਖਿਆ ਜਿਸ ਮੁਕਾਮ ਤੇ ਮਰਦੀ ਪਹੁੰਚ ਜਾਵੇ ਪਰ ਕਦੀ ਗੁਰਸਿੱਖਾਂ ਦੀ ਸੰਗਤਾਂ ਦੀ ਸੇਵਾ ਕਰਨ ਦੀ ਨਾ ਭੁੱਲੀ ਵੇਖੋ ਬਾਬਾ ਦੀਪ ਸਿੰਘਤਾ ਦੇ ਝੂਠੇ ਕੌਲੇ ਵੀ ਮਾਣਦੇ ਨੇ ਸੰਗਤਾਂ ਨੂੰ ਜਲ ਵੀ ਛਕਾਉਂਦੇ ਨੇ ਤੇ ਅੰਮ੍ਰਿਤ ਵੇਲੇ ਖੂਹ ਤੋਂ ਜਲ ਕੱਢ ਕੇ ਗੁਰਸਿੱਖਾਂ ਨੂੰ ਇਸ਼ਨਾਨ ਵੀ ਕਰਾਉਂਦੇ ਨੇ ਪਿਆਰ ਤੱਕੋ ਧੰਤਨ ਬਾਬਾ ਦੀਪ ਸਿੰਘ ਫੇਰ ਆਖੋ ਧੰਤਨ ਬਾਬਾ ਦੀਪ ਸਿੰਘ ਭਾਗਾਂ ਵਾਲਿਓ ਚਾਰ ਸੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਬਾ ਦੀਪ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਲਿਖੇ ਜੋ ਚਾਰ ਤਖਤਾਂ ਦੇ ਭੇਜੇ ਅਰਬ ਦੇ ਲੋਕ ਬਾਬਾ ਦੀਪ ਸਿੰਘ ਕੋਲ ਆਏ ਹਨ ਗੁਰੂ ਨਾਨਕ ਜੀ ਦੇ ਆਸ਼ਿਕ ਸਨ ਇਹ ਵੀ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਬਾਬਾ ਜੀ ਅਸੀਂ ਗੁਰਬਖੀ ਨਹੀਂ ਜਾਣਦੇ ਸਾਨੂੰ ਤਾਂ ਅਰਬੀ ਆਉਂਦੀ ਹੈ ਤੇ ਅਸੀਂ ਹੁਣ ਕੀ ਕਰੀਏ ਅਸੀਂ ਗੁਰਬਾਣੀ ਤੋਂ ਵਾਂਝੇ ਰਹਿ ਜਾਵਾਂਗੇ ਫਿਰ ਉਹਨਾਂ ਦੀ ਬੇਨਤੀ ਸੁਣ ਕੇ ਬਾਬਾ ਦੀਪ ਸਿੰਘ ਜੀ ਨੇ ਇੱਕ ਅਰਬ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਤੇ ਅਰਬ ਦੇਸ਼ ਵਿੱਚ ਭੇਜਿਆ ਗੁਰਮਖੋ ਵੇਖੋ ਬਾਬਾ ਦੀਪ ਸਿੰਘ ਕਿੱਡੇ ਵੱਡੇ ਵਿਦਵਾਨ ਸਨ। ਪਰ ਨਿਮਰਤਾ ਅਤ ਦੀ ਸੀ ਗੁਰਮਖੋ। ਜੋਗ ਅਸਥਾਨ ਤੇ ਬਾਬਾ ਜੀ ਨੇ ਗੁਟਕੇ ਸਾਹਿਬ ਗੁਰਬਾਣੀ ਦੀਆਂ ਕੋਥੀਆਂ ਭੇਜਦੀਆਂ। ਇਧਰੋਂ ਸਮਾਂ ਆਇਆ ਗੁਰਮਖੋ ਜਦੋਂ ਅਫਗਾਨੀ ਹਿੰਦੂਸਤਾਨ ਤੇ ਹਮਲੇ ਕਰਦਾ ਨਾ ਜਦੋਂ ਫਿਰ ਅਫਗਾਨੀ ਨੇ ਇੱਕ ਵੱਡਾ ਹਮਲਾ ਕੀਤਾ। ਬਹੁਤ ਧਨ ਲੁੱਟਿਆ ਹਿੰਦੂਸਤਾਨ ਦਾ, ਦਿੱਲੀ ਨੂੰ ਲੁੱਟਿਆ। ਗੁਰਮਕੂਰ ਹਿੰਦੂਆਂ ਦੀਆਂ ਬਹੁ ਬੇਟੀਆਂ ਇੱਥੋਂ ਤੱਕ ਕਈ ਮੁਸਲਮਾਨਾਂ ਦੇ ਬਹੁ ਬੇਟੀਆਂ ਨੂੰ ਲੁੱਟ ਕੇ ਆਪਣੇ ਦੇਸ਼ ਲੈ ਜਾ ਰਿਹਾ ਹੈ ਇਧਰ ਬਾਬਾ ਹਦੀਪ ਸਿੰਘ ਨੂੰ ਪਤਾ ਲੱਗਦਾ ਹੈ ਸਰਦਾਰ ਜਸਤਾ ਸਿੰਘ ਆਲੂਵਾਲੀਆ ਜੀ ਨੂੰ ਪਤਾ ਲੱਗਦਾ ਹੈ ਆਪਸੀ ਸਲਾਮ مشورہ ਹੁੰਦਾ ਹੈ ਖਾਲਸੇ ਨਾਲ ਹੁਣ ਬਾਬਾ ਹਦੀਪ ਸਿੰਘ ਅਬਦਾਲੀ ਦੀਆਂ ਫੌਜਾਂ ਤੇ ਹਮਲੇ ਕਰਦੇ ਨੇ ਲੁੱਟਿਆ ਧੰਨ ਲੁੱਟ ਕੇ ਲੋਰ ਬੰਦਾਂ ਦੇ ਵਿੱਚ ਬੰਨਦੇ ਨੇ ਤੇ ਜਿਹੜੀਆਂ ਹਿੰਦੂਆਂ ਦੀਆਂ ਹੋਰ ਮੁਗਲਾਂ ਦੀਆਂ ਬਹੁਤ ਬੇਟੀਆਂ ਨੂੰ ਇਹਨੇ ਕੈਦੀ ਬਣਾਇਆ ਹੋਇਆ ਹੈ ਨਾ ਉਹਨਾਂ ਨੂੰ ਛੁਡਾ ਕੇ ਉਹਨਾਂ ਕੋ ਅਡਰੈਸ ਪੁੱਛ ਕੇ ਤੇ ਉਹਨਾਂ ਦੇ ਘਰੋਂ ਘਰੀ ਬਚਾਉਂਦੇ ਨੇ ਤੇ ਬਾਬਾ ਜੀਬ ਸਿੰਘ ਜੀ ਇੱਕ ਗੱਲ ਆਮ ਕਿਆ ਕਰਦੇ ਸਨ ਕਿਆ ਕਰਦੇ ਸਨ ਭਾਈ ਸਿੱਖੋ ਭਾਈ ਸਿੱਖੋ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਬਾਬਾ ਜੀ ਕਿਆ ਕਰਦੇ ਸਨ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਸਤਿ ਸੰਗੀਓ ਧੀਆਂ ਦਾ ਬੜਾ ਸਤਿਕਾਰ ਕਰਦੇ ਸਨ ਬਾਬਾ ਦੀਪ ਸਿੰਘ ਜੀ ਭਾਗਾ ਵਾਲਿਓ ਜਦੋਂ ਅਫਦਾਲੀ ਨੂੰ ਪਤਾ ਲੱਗਦਾ ਹੈ ਐਦਾਂ ਸਿੱਖਾਂ ਨੇ ਮੇਰੇ ਉੱਪਰ ਹਮਲਾ ਕੀਤਾ ਲੁੱਟਦਾ ਮਾਲ ਵੀ ਲੁੱਟ ਲਿਆ ਇਹਨਾਂ ਨੇ ਜਿਹੜੀਆਂ ਮੈਂ ਲੜਕੀਆਂ ਬੰਦੀ ਬਣਾਈਆਂ ਸਨ ਉਹ ਵੀ ਛੁਡਾ ਕੇ ਉਹਨਾਂ ਦੇ ਘਰੋਂ ਘਰ ਹੀ ਪਹੁੰਚਾਤਾ ਇਹ ਪੁੱਛਦਾ ਮੀਟਿੰਗ ਸੱਦਾ ਇਹ ਕਹਿੰਦਾ ਕੌਣ ਨੇ ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ ਰਹਿੰਦਾ ਕਿੱਥੇ ਆ ਜੀ ਇਹ ਜੰਗਲਾਂ 'ਚ ਰਹਿੰਦੇ ਨੇ ਖਾਂਦੇ ਕੀ ਨੇ ਕਿੰਦੇ ਜੋ ਮਿਲ ਜਾਵੇ ਆਪਸੀ ਬੜਾ ਇਹਨਾਂ ਦਾ ਪਿਆਰ ਹੈ ਆਪਸੀ ਬੜਾ ਇਤਫਾਕ ਇਹਨਾਂ ਦਾ ਕਿਤੇ ਇਹਨਾਂ ਨੇ ਇੱਕ ਛੋਲਿਆਂ ਦਾ ਦਾਣਾ ਵੀ ਮਿਲ ਜਾਵੇ ਨਾ ਉਹਨੂੰ ਵੀ ਰਗੜ ਕੇ ਚ ਪਾਣੀ ਪਾ ਲੈਂਦੇ ਨੇ ਤੇ ਆਵਾਜ਼ਾਂ ਦਿੰਦੇ ਨੇ ਸੰਗਤ ਜੀ ਗੁਰੂ ਘਰ ਲੰਗਰ ਤਿਆਰ ਹੋ ਗਿਆ ਜਾ ਕੇ ਛਕ ਲੋ ਆਹਾਹਾ ਵੇਖੋ ਇੱਕ ਗੁਰਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਸੀ ਸਤਿਗੁਰ ਦਾ ਉਪਦੇਸ਼ ਸੀ ਵੰਡ ਕੇ ਛਕਣਾ ਇੱਕ ਗੁਰਨਾਨਕ ਦੀ ਦੇ ਘਰ ਦਾ ਸਿਧਾਂਤ ਸੀ ਗੁਰਮਖੋ ਜਦੋਂ ਉਹ ਸਿੱਖਾਂ ਦੀ ਤਾਰੀਫ਼ ਕਰਦਾ ਹੈ ਤੇ ਉਹ ਅੱਖ ਲੱਗਾ ਤਾਰੀਫ਼ ਕਰਦਿਆਂ ਕਰਦਿਆਂ ਦੱਸਣ ਵਾਲਾ ਦੱਸਦਾ ਹੈ ਕਹਿੰਦਾ ਸਿੱਖਾਂ ਦੇ ਕੋਲ ਤਿੰਨ ਚੀਜ਼ਾਂ ਬੜੀਆਂ ਵੱਡੀਆਂ ਨੇ ਵੀ ਉਹ ਕੀ ਕਹਿੰਦੇ ਇੱਕ ਸਿੱਖਾਂ ਦੇ ਕੋਲ ਹੈ ਗੁਰਬਾਣੀ ਸ਼ਬਦ ਗੁਰੂ ਪਵਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਉਹਦਾ ਓਟ ਆਸਰਾ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਅਗਵਾਈ ਲੈਂਦੇ ਨੇ ਭਈ ਦੂਸਰਾ ਕਹਿੰਦੇ ਦੂਸਰਾ ਇਹਨਾਂ ਦੇ ਕੋਲ ਖੰਡੇ ਬਾਟੇ ਦਾ ਅੰਮ੍ਰਿਤ ਤੇ ਕਹਿੰਦਾ ਤੀਸਰੀ ਚੀਜ਼ ਕੀ ਨਹੀਂ ਵੱਡੀ ਇਹਨਾਂ ਦੇ ਕੋਲ ਉਹ ਕਹਿੰਦਾ ਤੀਸਰੀ ਜੀ ਵੱਡੀ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਅਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗੁਰੂ ਰਾਮ ਦਾ ਘਰ ਗੁਰੂ ਰਾਮ ਦਾ ਘਰ ਦੇ ਨਾਲ ਸਿੱਖਾਂ ਦਾ ਬੜਾ ਪਿਆਰ ਹੈ ਉੱਥੇ ਜਾਂਦੇ ਨੇ ਉਹ ਸਰੋਵਰ 'ਚ ਇਸ਼ਨਾਨ ਕਰਦੇ ਨੇ ਤੇ ਇਹਨਾਂ ਨੂੰ ਫਿਰ ਬਲ ਮਿਲ ਜਾਂਦਾ ਹੈ ਹੁਣ ਅਫਜ਼ਾਲੀ ਨੇ ਆਪਣੇ ਪੁੱਤਰ ਤैमूर ਨੂੰ ਬੁਲਾਇਆ ਨਾਲ ਜਹਾਂਨ ਖਾਨ ਨੂੰ ਬੁਲਾਇਆ ਵੱਡੇ ਵੱਡੇ ਜਰਨੈਲ ਹੁਣ ਬੁਲਾਏ ਕਹਿੰਦੇ ਹਰਮੰਦਰ ਸਾਹਿਬ ਨੂੰ ਪੂਰਦੇਓ ਸਾਰੀ ਆਵਾਜ਼ਾਈ ਬੰਦ ਕਰਦੇਓ ਇਸ ਸरोवर ਨੂੰ ਪੂਰਦੇਓ ਨਿਸ਼ਾਨ ਸਾਹਿਬ ਜੀ ਉੱਤੇ ਲੱਗੇ ਨੇ ਪੁੱਟਦੇਓ ਸਤਸੰਗਿਓ ਤੈਮੂਰ ਜਹਾਂਨ ਖਾਨ ਨੂੰ ਹੋਰ ਜਰਨੈਲਾਂ ਲੈ ਕੇ ਗਿਆ ਉਹਨੇ ਹਰਮੰਦਰ ਸਾਹਿਬ ਦਾ ਸरोवर ਪੂਰਤਾ ਪਾਪੀ ਨੇ ਗੁਰੂ ਘਰ ਦੀ ਬੇਇੱਜ਼ਤੀ ਕੀਤੀ ਉਹਨੇ ਇਧਰੋਂ ਇੱਕ ਸਿੰਘ ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਪਹੁੰਚਿਆ ਜਾ ਕੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਬਾਬਾ ਜੀ ਪਾਪੀ ਅਬਦਾਲੀ ਨੇ ਉਹਦੇ ਪੁੱਤਰ ਤैमूर ਨੇ ਜਹਾਨ ਖਾਨ ਨੇ ਜਮਾਲ ਖਾਨ ਨੇ ਜ਼ਬਰਦਸਤ ਖਾਨ ਨੇ ਗੁਰੂ ਘਰ ਦੀ ਬੇਦਬੀ ਕੀਤੀ ਹੈ ਹਰਿਮੰਦਰ ਸਾਹਿਬ ਦੀ ਬੇਦਬੀ ਕੀਤੀ ਹੈ ਤੇ ਬਾਬਾ ਜੀ ਦੇ ਅੱਖਾਂ ਚੋਂ ਖੂਨ ਉੱਤਰ ਆਇਆ ਉੱਥੇ ਹੀ ਕਲਮ ਰੱਖਤੀ ਤੇ ਖੰਡੇ ਨੂੰ ਹੱਥ ਪਾ ਲਿਆ ਜੀ ਦਾ ਸੰਕੇਤ ਦੇ ਵਿੱਚ ਦਮਦਮਾ ਸਹਿਤ ਉਹ ਫਿਰ ਬਾਬਾ ਹਦੀਪ ਸਿੰਘ ਚੱਲਦੇ ਨੇ ਕੁਝ ਕੁ ਸਿੰਘਾਂ ਦਾ ਜਥਾ ਲੈ ਕੇ ਇੱਧੇ ਤਰਨਤਾਰਨ ਸਹਿਬ ਪਹੁੰਚਦੇ ਨੇ ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦੇ ਤਵਿੱਤਰ ਸਥਾਨ ਤੇ ਪਹੁੰਚੇ ਨੇ ਤਰਨਤਾਰਨ ਸਹਿਬ ਇੱਥੇ ਸਰੋਵਰ ਚ ਇਸ਼ਨਾਨ ਕਰਕੇ ਫਿਰ ਬਾਬਾ ਹਦੀਪ ਸਿੰਘ ਇੱਥੇ ਅਰਦਾਸ ਕਰਦੇ ਧੰ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਸ਼ਹੀਦਾਂ ਦੇ ਸਰਤਾਜ ਹੋ ਸਤਿਗੁਰੂ ਜੀ ਪੱਪੀ ਅਫਦਾਲੀ ਨੇ ਉਹਦੇ ਜਰਨੈਲਾਂ ਨੇ ਉਹਦੇ ਪੁੱਤਰ ਤੇ ਮੂਰ ਨੇ ਗੁਰੂ ਰਾਮ ਦਾਦੇ ਘਰ ਦੀ ਬੇਦਬੀ ਕੀਤੀ ਹੈ। ਏ ਗੁਰੂ ਅਰਜਨ ਦੇਵਤਾ ਜੀ ਮੈਨੂੰ ਬਲ ਬਖਸ਼ਿਓ ਬਲ ਬਖਸ਼ਿਓ ਮੈਂ ਹਰਮੰਦਰ ਸਾਹਿਬ ਤੁਮ ਜਾਲਮਾਂ ਦੇ ਜੋ ਜ਼ੁਲਮ ਕਰਨ ਵਾਲੇ ਝੰਡੇ ਪੁੱਟ ਕੇ ਫਿਰ ਮੈਂ ਸ਼ਹੀਦ ਦਾ ਜਾਮ ਪੀ ਮੰਗਾ। ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਗਾ ਵਾਲਿਓ ਬਾਬਾ ਦੀ ਸੁਤਰੰਤਣ ਸਭ ਇੱਥੇ ਗੁਰਦਾ ਲਕੀਰ ਇੱਥੇ ਬੇ ਲਕੀਰ ਖੇਡਦੇ ਰਹੇ ਕਿ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਉਹ ਵਾਪੇ ਚਲੇ ਜਾਓ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਦੀਆਂ ਨੇ ਗੁਰੂ ਰਾਮਦਾਸ ਜੀ ਗੋਦ ਦਾ ਆਨੰਦ ਮੰਨਣਾ ਹੈ ਉਹ ਲਕੀਰ ਟੱਪ ਜਾਓ ਸਾਰੇ ਸਿੰਘ ਹਾਸਾ ਸੱਚ ਲਕੀਰ ਟੱਪ ਕੇ ਗੋਲਵਾਲ ਅਸਥਾਨ ਦੇ ਕੋ ਇਧਰੋ ਜਹਾਨ ਖਾਨ ਨੂੰ ਪਤਾ ਲੱਗ ਗਿਆ ਉਹ ਵੀ ਫੌਜਾਂ ਲਾ ਕੇ 30 ਹਜ਼ਾਰ ਫੌਜ ਲੈ ਕੇ ਤੇ ਬਾਬਾ ਦੀਪ ਸਿੰਘ ਨਾਲ ਵੀ ਇੱਥੇ ਮਾਝੇ ਤੋਂ ਮਾਲਵੇ ਦੇ ਸਿੰਘ ਹਰ ਲਗੇ 5000 ਸਿੰਘਾਂ ਦਾ ਜਥਾ ਬਣ ਗਿਆ ਵੀ ਗੋਲਵਾਰ ਦੇ ਮੈਦਾਨ ਦੇ ਵਿੱਚ ਜਬਰਦਸਤ ਜੰਗ ਹੁੰਦੀ ਹੈ ਗੁਰਮੁਖੋ ਹੁਣ ਸਿੰਘ ਗੁਰਮੁਖੋ ਸਤਪੁਰ ਦੇ ਪਿਆਰ ਦੇ ਵਿੱਚ ਲੜਦੇ ਨੇ ਗੁਰੂ ਰਾਮ ਦਾਦੇ ਪਿਆਰ ਦੇ ਵਿੱਚ ਗੁਰੂ ਰਾਮ ਦਾਦੇ ਘਰ ਨੂੰ ਮੁਗਲਾਂ ਦੇ ਕੋਲੋਂ ਜ਼ਾਲਿਮਾਂ ਦੇ ਕੋਲੋਂ ਆਜ਼ਾਦ ਕਰਾਉਣ ਵਾਸਤੇ ਲੜਦੇ ਪਏ ਨੇ ਇਧਰੋਂ ਜ਼ਾਲਿਮਾਂ ਨੂੰ ਭਜੜਨਾ ਪੈ ਗਿਆ ਹੁਣ ਜਹਾਂਨ ਖਾਨ ਵੇਖਦਾ ਕਿ ਵੀਰੇ ਸਾਰੀਆਂ ਫੌਜਾਂ ਭੱਜੀਆਂ ਜਾ ਰਹੀਆਂ ਨੇ ਇਹਨੇ ਫਿਰ ਜਹਾਦ ਦਾ ਇੱਥੇ ਨਾੜਾ ਮਾਰਿਆ ਫਿਰ ਫੌਜਾਂ ਨੂੰ ਵਾਪਸ ਬੁਲਾਇਆ ਹੁਣ ਗੁਰਮੁਖਮਸਾਨ ਦੀ ਜੰਗ ਹੋ ਰਹੀ ਹੈ ਇਹ ਜੰਗ ਦੇ ਵਿੱਚ ਬਾਬਾ ਬਲਵੰਤ ਸਿੰਘ ਦੀ ਗਾਹ ਹੋ ਕੇ ਲੜਦੇ ਪਏ ਨੇ ਕੋਈ ਮੁਗਲਾਂ ਨੂੰ ਭਜਰਾ ਪਾ ਰਹੇ ਨੇ ਇਹ ਜੰਗ ਦੇ ਵਿੱਚ ਬਾਬਾ ਦਿਆਲ ਸਿੰਘ ਜੀ ਵੀ ਲੜਦੇ ਪਏ ਨੇ ਬਾਬਾ ਨੱਥਾ ਸਿੰਘ ਵੀ ਲੜਦੇ ਪਏ ਨੇ ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ ਬਾਬਾ ਦੀਪ ਸਿੰਘ ਖੰਡਾ ਖੜਕਾ ਰਹੇ ਨੇ 95 ਸਾਲ ਦੇ ਨੇ ਸਾਡਾ ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਦੇ ਮਾਸੀ ਦੇ ਸੁਪੁੱਤਰ ਸਨ ਬਾਬਾ ਨੋਦ ਸਿੰਘ ਜੀ ਉਹ ਵੀ ਹੱਥ ਖੰਡਾ ਫੜਿਆ ਜਾਲਮਾਂ ਨੂੰ ਭਜੜਾ ਪਾ ਰਹੇ ਨੇ ਜਿੱਥੇ ਅੱਜ ਬਾਬਾ ਨੋਦ ਸਿੰਘ ਦਾ ਸਥਾਨ ਹੈ ਤਰਨਤਾਰਨ ਸੜਕ ਦੇ ਗੁਰਮੁਖੋ ਟਾਲਾ ਸਾਬ ਜੋ ਅਗਲੇ ਬਣੇ ਇੱਥੇ ਬਾਬਾ ਨੋਦ ਸਿੰਘ ਲੜਦੇ ਆ ਲੜਦੇ ਆ ਲੜਦੇ ਆ ਲੜਦੇ ਆ ਜੂਝਦੇ ਆ ਜੂਝਦੇ ਆ ਗੁਰਮੁਖੋ ਉਸ ਥਾਂ ਤੇ ਟਾਲਾ ਸਾਥ ਅਗਲੇ ਪਾਸੇ 95 ਸਾਲ ਉਮਰਿਆ دنیਵੀ ਉਮਰ ਮੁਗਲਾਂ ਨੂੰ ਵਿਆਰੀਆਂ ਨੂੰ ਭਜਣਾ ਪਉਂਦਿਆ ਪਉਂਦਿਆ ਬਾਬਾ ਨੋਹ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ ਇਧਰੋਂ ਅਗਲੇ ਪਾਸੇ ਟਾਲਾ ਸਾਹਿਬਲੇ ਥਾਂ ਤੇ ਕਮਸਾਂ ਦੀ ਜੰਗ ਹੋ ਰਹੀ ਹੈ ਜੀ ਹੁਣ ਵਿਖਿਆ ਜਹਾਨ ਖਾਨ ਨੇ ਵਿਖਿਆ ਕਈ ਕਿਤੇ ਜਮਾਲ ਲਖਣ ਗਿਆ ਜਹਾਨ ਖਾਨ ਲਖਿਆ ਇਹਨੇ ਵਿਖਿਆ ਹੁਣ ਮੇਰੀ ਪੇਸ਼ ਨਹੀਂ ਜਾਂਦੀ ਭਈ ਫੌਜਾਂ ਮੇਰੀਆਂ ਭੱਜੀਆਂ ਜਾ ਰਹੀਆਂ ਨੇ ਬਾਬਾ ਦੀਪ ਸਿੰਘ ਹਰ ਖੰਡੇ ਨਾਲ ਹਰਦੇ ਆਹੂ ਲਈ ਜਾ ਰਹੇ ਨੇ ਕੀ ਹੋਇਆ ਗੁਰਨਕੋ ਹੁਣ ਜਹਾਨ ਖਾਨ ਬਾਬਾ ਜੀ ਦੇ ਸਾਹਮਣੇ ਆਉਂਦਾ ਹੈ ਅਖਨ ਲਗਾ ਬਾਬਾ ਜੀ ਤੁਹਾਡੇ ਮਾਤਾ ਪਿਤਾ ਨਾਮ ਰੱਖਿਆ ਤੁਹਾਡਾ ਦੀਪ ਸਿੰਘ ਤੇ ਮੇਰੀ ਮਾਂ ਨੇ ਨਾਮ ਮੇਰਾ ਰੱਖਿਆ ਹੈ ਜਹਾਨ ਖਾਨ ਐਵੇਂ ਫੌਜਾਂ ਕੇ ਲੜਨੇ ਪਏ ਆ ਆਹ ਹਥੋਤੀ ਆ ਮੁਕਾਬਲਾ ਕਰ ਲੀਆ ਅਮੋ ਸਾਹਮਣੇ ਮੁਕਾਬਲਾ ਕਰ ਲੀਆ ਵੰਗਾ ਰਿਆ ਹੈ ਬਾਬਾ ਦੀਪ ਸਿੰਘ ਜੀ ਨੂੰ ਇਧਰ ਉਮਰ ਲਗਭਗ 75 ਸਾਲ ਹੈ ਬਾਬਾ ਦੀਪ ਸਿੰਘ ਜੀ ਦੀ ਜਹਾਨ ਖਾਨ ਜੀ ਉਮਰ 30 ਤੋਂ 35 ਸਾਲ ਪੜ ਜਵਾਨੀ ਹੈ ਇੱਕ 30 35 ਸਾਲ ਦਾ ਜਰਨੈਲ 75 ਸਾਲ ਦੀ ਉਮਰ ਹੈ ਬਾਬਾ ਦੀਪ ਸਿੰਘ ਜੀ ਦੀ ਉਹਨਾਂ ਨੂੰ ਲਲਕਾਰਦਾ ਪਿਆ ਹੈ ਵੰਗਾੜਦਾ ਪਿਆ ਹੈ ਉਦਾਂ ਗੁਰਮਖ ਬੁੱਢੇ ਕਦੇ ਨਹੀਂ ਪੱਗਾਂ ਵਾਲਿਓ ਬਾਬਾ ਦੀਪ ਸਿੰਘ ਜਹਾਨ ਖਾਨ ਹੁਣ ਆਮੋ ਸਾਹਮਣੇ ਮੁਕਾਬਲਾ ਕਰਦੇ ਪੈਨੇ ਮੁਕਾਬਲਾ ਕਰਦੇ ਆ ਕਰਦੇ ਆ ਲੜਦੇ ਆ ਲੜਦੇ ਆ ਕਿ ਸਾਂਝਾ ਵਾਰ ਹੋਇਆ ਇਧਰੋਂ ਬਾਬਾ ਦੀਪਸਾ ਖੰਡਾ ਚੱਲਿਆ ਉਧਰੋਂ ਜਹਾਨ ਖਾਨ ਦੀ ਕਿਰਪਾਨ ਚੱਲੀ ਗੁਰਮੁਖੋ ਇਧਰੋਂ ਬਾਬਾ ਦੀਪਸਾ ਧਰ ਨਾਲੋਂ ਸੀਸ ਪਵਿੱਤਰ ਸੀ ਜੁਦਾ ਹੋ ਗਿਆ ਉਧਰੋਂ ਜਹਾਨ ਖਾਨ ਦਾ ਚਰਵੱਡਿਆ ਗਿਆ ਧਰਤੀ ਤੇ ਡਿੱਗ ਪਿਆ ਜਹਾਨ ਖਾਨ ਖਣ ਉੱਥੇ ਤਰਤੱਪ ਕੇ ਮਰ ਗਿਆ ਉੱਥੇ ਹੀ ਇਦਨ ਇੱਕ ਸਿੰਘ ਦਾ ਬਾਬਾ ਹਦੀਪ ਸਿੰਘ ਜੀ ਅਜੇ ਹਰ ਮੰਦਰ ਸਾਹਿਬ ਇਥੋਂ ਦੂਰ ਹੈ ਤੁਸੀਂ ਪ੍ਰਣ ਕੀਤਾ ਸੀ ਜ਼ਾਲਮਾਂ ਦੇ ਝੰਡੇ ਪਟਕੇ ਫਿਰ ਸੀਧੇ ਜਾ ਪੀਵਾਂਗਾ ਉਸ ਵੇਲੇ ਬਾਬਾ ਹਦੀਪ ਨੂੰ ਬੇਰਹਿ ਹਰਕਰਤਵ ਤੇ ਆਏ ਗੁਰਮੁਖੋ ਖੱਬੀ ਤਰੀਕੇ ਸੀਸ ਚੁੱਕਿਆ ਹੈ ਸਜੇ ਹੱਥ 'ਚ ਖੰਡਾ ਫੜਿਆ ਹੈ ਫਿਰ ਮੁਗਲਾਂ ਨਾਲ ਲੜਦੇ ਪਏ ਨੇ ਸਾਥ ਸ੍ਰੀਆ ਫਿਰ ਜ਼ਾਲਮਾਂ ਨੂੰ ਭਜਣਾ ਪਾਰੇ ਨੇ ਹੁਣ ਇੱਧਰ ਜਹਾਨ ਖਾਨ ਦੀਆਂ ਤਮੂਰ ਦੀਆਂ ਅਫਗਾਨੀ ਨੇ ਫੌਜਾਂ ਜਰਨੈਲ ਵੇਖਦੇ ਨੇ ਇੱਦਾਂ ਮੋਏ ਉੱਠੀ ਜਾ ਰਹੇ ਨੇ ਭੱਜੀ ਜਾ ਰਹੇ ਨੇ ਕਿ ਐਡੀ ਸਪੀਡ ਨਾਲ ਭੱਜੇ ਲਾਹੌਰ ਵੱਲ ਨੂੰ ਭੱਜਦੇ ਪਏ ਨੇ ਐਡੀ ਸਪੀਡ ਨਾਲ ਭੱਜੇ ਰਸਤੇ 'ਚ ਕੋਈ ਪੁੱਛਦਾ ਵੀ ਐਡੀ ਤੇਜ਼ ਕ ਭੱਜਦੇ ਪਏ ਜੇ ਅਫਗਾਨੀ ਦੀਆਂ ਫੌਜਾਂ ਅਫਗਾਨੀ ਦੇ ਜਰਨੈਲ ਬੜੇ ਬਹਾਦਰ ਨੇ ਇਹਨਾਂ ਨੂੰ ਭਜਰਾਂ ਕਿਉਂ ਪੈ ਗਈਆਂ ਨੇ ਤਾਂ ਅੱਗੋਂ ਜਵਾਬ ਹੁੰਦਾ ਹੈ ਉਹ ਜਿੰਜਿਆਂ ਨਾਲ ਲੜੀਏ ਜਿਉਂਜਿਆਂ ਨਾਲ ਲੜੀਏ ਮੜਿਆਂ ਨਾਲ ਕੌਣ ਲੜੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਇਹ ਤਾਂ ਮਰੇ ਹੋਏ ਵੀ ਖੰਡਾ ਖਰਚਾਈ ਜਾ ਰਹੇ ਨੇ ਬਾਬਾ ਅਦੀਪ ਸਿੰਘ ਵਰਗੇ ਫਿਰ ਲੜਦਿਆਂ ਲੜਦਿਆਂ ਜਦੋਂ ਸਾਰੇ ਬਿਆਰੀਆਂ ਨੂੰ ਭਜਰਾਂ ਪਾ ਦਿਤੀਆਂ ਸਾਰੇ ਜਾਲਮਾਂ ਨੂੰ ਭਜਾ ਦਿੱਤਾ ਜਾਲਮਾਂ ਦੇ ਝੰਡੇ ਪੁੱਟ ਦਿੱਤੇ ਬਾਬਾ ਅਦੀਪ ਸਿੰਘ ਨੇ ਗੁਰੂ ਰਾਮ ਜੀ ਦੇ ਦਰ ਤੇ ਪ੍ਰਕਾਸ਼ਾਂ ਵਿੱਚ ਪਹੁੰਚੇ ਬੜੇ ਆਦਰ ਸਤਕਾਰ ਦੇ ਨਾਲ ਗੁਰੂ ਰਾਮ ਦਾਜੇ ਚਰਨਾਂ ਦੇ ਵਿੱਚ ਆਪਣਾ ਪਵਿੱਤਰ ਸੀਸ ਭੇਟ ਕੀਤਾ। ਉੱਥੇ ਫਿਰ ਬਾਬਾ ਦੀਪ ਸਿੰਘ ਜੀ ਦਾ ਜਾਮ ਪੀਤਾ। ਅੱਜ ਗੁਰਮੁਖ ਕੋ ਐਵੇਂ ਨਹੀਂ ਬਾਬਾ ਦੀਪ ਸਿੰਘ ਜੀ ਜੈਜਾਕਾਰ ਹੋ ਰਹੀ। ਹਰ ਪਾਸੇ ਬਾਬਾ ਅਦੀਫ ਦੀ ਜਾਇਦਾ ਕਰ ਹੈ ਆਖੋ ਪਿਆਰ ਧੰਤਨ ਬਾਬਾ ਦੀਪ ਸਿੰਘ ਇਹ ਆਖੋ ਧੰਤਨ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਬੜੇ ਪ੍ਰਸੰਨ ਹੁੰਦੇ ਨੇ ਜੇ ਅਸੀਂ ਬਾਬਾ ਅਦੀਫ ਨੂੰ ਧੰਨ ਆਖਦੇ ਆਂ ਕਿਉਂ ਗੁਰੂ ਰਾਮਦਾਸ ਪ੍ਰਸੰਨ ਹੁੰਦੇ ਨੇ ਫੇਰ ਗੁਰੂ ਰਾਮਦਾਸ ਕਹਿੰਦੇ ਨੇ ਉਹ ਭਲਿਓ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਮੇਰੇ ਅਸਥਾਨ ਨਾਲ ਬੜਾ ਪਿਆਰ ਕੀਤਾ ਜੀ ਕੋਈ ਮੇਰੇ ਦਰ ਤੇ ਕਿਰਾਬਛਾਲ ਭੇਟਾ ਕਰਦਾ ਹੈ ਕੋਈ ਮਾਇਆ ਭੇਟਾ ਕਰਦਾ ਹੈ ਕੋਈ ਪਦਾਰਥ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹ ਰਹੇ ਹੋ ਉਹਨੇ ਆਪਣਾ ਪਵਿੱਤਰ ਸੀਸ ਜੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਏ ਸੋ ਨਿਹਾਲ ਸਤਿ ਸ੍ਰੀ ਅਕਾਲ ਆਕੋ ਪਿਆਰ ਦੇ ਧੰਨ ਧੰਨ ਬਾਬਾ ਦੀਪ ਸਤਿਗੁਰਾਂ ਤਨ ਬਾਬਾ ਦੀਪ ਸਿੰਘ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਆਹ ਗੁਰੂ ਨੂੰ ਖੁਦਾ ਦਾ ਸਮਾਂ ਹੋ ਚੁੱਕਿਆ ਹੈ ਆਓ ਦੱਸਦੇ ਪੁੱਲਾਂ ਬਖਸ਼ੂ ਜੀ ਅਗਲਾ ਸਮਾਂ ਸਤਕਾਰਯੋਗ ਭਾਈ ਸਾਹਿਬ ਦਾ ਹੈ ਪਿਆਰ ਦੇਖੋ ਜੀ ਬਖਸ਼ਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ